ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਕਾਫੀ ਗਿਣਤੀ 'ਚ ਬਾਈ ਹੁਣੀ ਪਸ਼ੂ ਰੱਖਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਬਾਈ ਉਹਨਾਂ ਨੇ ਸੇਲ ਕਰਨੇ ਆ। ਇੱਕ ਆ ਬਹੁਤ ਚੰਗੀ ਤਾਜੀ ਸੂਈ ਸਵਾਈ ਡੱਬੀ ਵੈੜ, ਪ੍ਰਿੰਟ ਵਾਲੀ, ਚੰਗੇ ਦੁੱਧ ਵਾਲੀ ਆ, ਬੱਚਾ ਇਹਦਾ ਉਹ ਬੈਠਾ। ਇੱਕ ਇੱਧਰ ਮੱਝ ਆ, ਸੂਈ ਸਵਾਈ ਆ। ਇੱਕ ਇਹ ਨਗ ਸੇਲ ਆ, ਮਗਰ ਫੀਮੇਲ ਕਾਫ ਕਟੜੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ ਜੀ।
9814572687।
ਇੱਕ ਵਾਰੀ ਫਿਰ ਦੱਸ।
9814572687।
ਠੀਕ ਹੈ ਜੀ। ਕਿੰਨਵੇਂ ਸੂਏ ਸੂਈ ਝੋਟੀ ਜੀ?
ਇਹ ਪਹਿਲਣ ਸੂਈ ਹੈ ਜੀ, ਪਹਿਲੇ ਸੂਈ।
ਸੂਈ ਨੂੰ ਸਮਾਂ?
ਸੂਈ ਨੂੰ ਇਹਨੂੰ ਹੋ ਗਏ ਜੀ 15-16 ਦਿਨ ਹੋ ਗਏ।
15-16 ਦਿਨ। ਕਿੰਨਾ ਕੁ ਦੁੱਧ ਆ ਜੀ ਚੋਣ ਵਾਲਾ?
ਇਸ ਟਾਈਮ 10 ਕਿਲੋ ਦੁੱਧ ਹੈ ਜੀ, ਸਹੀ।
ਚੋਣ ਵਾਲਾ?
ਹਾਂਜੀ, ਚੋਣ।
ਚੋ ਕੇ ਲੈ ਜੇ ਅਗਲਾ?
ਹਾਂਜੀ ਹਾਂ, ਦੋ ਟਾਈਮ ਚੋ।
ਬੱਚਾ ਮਗਰ ਕੱਟੀ ਜੀ?
ਹਾਂਜੀ, ਕੱਟੀ ਆ। ਇਹ ਆਪਣੀ ਹੈਗੀ ਹੈ ਜੀ ਮਹਾਵੀਰ ਬੁੱਲ ਜੀ, ਵੀਰਾਂ ਵਾਲੀ।
ਵੀਰਾਂ ਵਾਲੀ ਆ। ਠੀਕ ਹੈ ਜੀ। ਕੱਢੀਏ ਮਾੜੀ ਜੀ, ਤੋਰ ਕੇ ਵਿਖਾ ਦਈਏ।
ਹਾਂਜੀ ਹਾਂ, ਜ਼ਰੂਰ।
ਦੋਸਤੋ, ਬੱਚਾ ਮਗਰ ਫੀਮੇਲ ਕਾਫ ਕਟੜੀ, ਮਹਾਵੀਰ ਬੁੱਲ ਦੀ ਧੀ ਹੈ, ਵੀਰਾਂ ਵਾਲੀ ਵਾਲਿਆਂ ਦਾ ਬੁੱਲ ਹੈ, ਜੈਡ ਬਲੈਕ ਹੈ, ਤੁਸੀਂ ਸਾਰੇ ਜਾਣਦੇ ਹੀ ਆ ਵੀਰਾਂ ਵਾਲੀ ਵਾਲਿਆਂ ਦਾ ਬੁੱਲ ਮਹਾਵੀਰ।
ਜੈਡ ਬਲੈਕ ਹੈ।
ਪਹਿਲੇ ਸੂਏ ਬਾਈ ਕਹਿੰਦਾ ਝੋਟੀ ਸੂਈ ਹੈ, 10 ਕਿਲੋ ਦੁੱਧ ਆ ਜਿਹੜਾ ਤੁਸੀਂ ਚੋ ਲੈਣਾ, ਦੋ ਟਾਈਮ, ਤਿੰਨ ਟਾਈਮ, ਭਾਵੇਂ ਕੋਈ ਚਾਰ ਟਾਈਮ ਚੋ ਕੇ ਲੈ ਜੇ। 10 ਕਿਲੋ ਦੁੱਧ ਆ ਵੀਰ ਕਹਿੰਦਾ ਜਿਹੜਾ ਤਿਆਰ ਆ। ਸੂਈ ਨੂੰ ਸਮਾਂ ਬਾਈ?
15-16 ਦਿਨ ਹੋ ਗਏ।
15-16 ਦਿਨ ਵੀਰ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ।
ਲੇਟੀ ਲੂਟੀ ਨਹੀਂ ਸ਼ੁਰੂ ਕੀਤੀ ਗਰਮੀ ਦਾ ਕਰਕੇ, ਦੁੱਧ ਤਾਂ ਹੋਰ ਵੀ ਕਰ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ 15 ਕਿਲੋ ਦਾ ਸੀਗਾ ਜੀ ਆਪਣੇ ਕੋਲ ਹੀ ਸੀ ਮਾਂ ਵੀ ਇਹਦੀ, ਆਪਣੇ ਘਰ ਦੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਇਹ ਝੋਟੀ ਵੀ ਵੀਰ ਦੱਸਦਾ ਕਿ ਘਰ ਦੀ ਜੰਪਲ ਆ, ਇਹਦੀ ਮਾਂ ਥੱਲੇ 15 ਕਿਲੋ ਦੁੱਧ ਸੀਗਾ। ਬਾਈ ਦੱਸਦਾ ਕਿ ਹਜੇ ਬੰਨ ਲਓ ਜੀ, ਕੋਈ ਲੇਟੀ ਨਹੀਂ ਪਾਈ, ਗਰਮੀ ਕਰਕੇ ਵੀਰ ਕਹਿੰਦਾ ਲੇਟੀ ਹਜੇ ਸ਼ੁਰੂ ਨਹੀਂ ਕੀਤੀ। 10 ਕਿਲੋ ਦੁੱਧ ਆ, ਦੁੱਧ ਬਾਈ ਕਹਿੰਦਾ ਵੱਧ ਜੂਗੀ ਜੇ ਅੱਗੇ ਕੋਈ ਭੈਣ ਭਰਾ ਸੇਵਾ ਹੋਰ ਕਰ ਲੈਂਦਾ। ਅੱਜ 10 ਕਿਲੋ ਆ ਜਿਹੜਾ ਤਿਆਰ ਆ, ਤੁਸੀਂ 10 ਕਿਲੋ ਮੰਨ ਕੇ ਆਇਓ, ਬਾਅਦ ਚ ਅੱਗੇ ਤੁਹਾਡੀ ਸੇਵਾ ਸੰਭਾਲ ਤੇ ਆ, ਵਧਾਉਣਾ ਜਾਂ ਘਟਾਉਣਾ, ਜੇ ਵੱਧ ਦਾਣਾ ਪਾ ਲਓਗੇ ਵੱਧ ਜੂਗੀ।
ਹਾਂਜੀ ਹਾਂ, ਦੁੱਧ ਤਾਂ ਐਂ ਜੀ ਮੂਹਰੇ ਸਿਆਲ ਆ, ਸੇਵਾ ਨਾਲ ਵਧ ਹੀ ਜਾਣਾ। ਹੁਣ ਗਰਮੀ ਆ, ਲੇਟੀ ਆਪਾਂ ਹਜੇ ਪਾਈ ਸ਼ੁਰੂ ਨਹੀਂ ਕੀਤੀ, ਗਰਮੀ ਜ਼ਿਆਦੇ ਆ, ਤਾਂ ਕਰਕੇ ਪਸ਼ੂ ਹੌਂਕਣ ਲੱਗ ਜਾਂਦਾ ਕਿ ਚਾਰ ਪੈਂਦਾ ਵੀਰੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜਾਇਜ਼ ਜਿਹਾ ਮੁੱਲ ਬਾਈ?
ਮੁੱਲ ਇਹਦਾ ਜੀ ਜਾਇਜ਼ ਜਾਇਜ਼ ਹੀ ਹੈ ਜੀ, 90,000 ਰੁਪਈਆ।
ਮਾਨਤਾਨ ਹੋ ਜੂ?
ਹਾਂਜੀ ਹਾਂ।
ਦੋਸਤੋ, 90,000 ਬਾਈ ਮੁੱਲ ਕਰਦਾ, ਮਾਨਤਾਨ ਹੋ ਜੂ। ਪਹਿਲੇ ਸੂਏ ਬਾਈ ਕਹਿੰਦਾ ਝੋਟੀ ਸੂਈ ਹੈ, ਮਗਰ ਇਹਦੇ ਕੱਟੀ ਹੈ, 10 ਕਿਲੋ ਅੱਜ ਧਾਰਾਂ ਤਿਆਰ ਹੈ।
ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਸੋਹਣੀ ਝੋਟੀ ਆ। ਪਹਿਲਾ ਸੂਆ ਪਲੂਣ ਕੱਟੀ, ਕੱਦ ਕਾਠ ਵੱਡਾ ਹੀ ਆ, ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ ਚੰਗਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਕੁ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ 5 ਘੰਟੇ ਪਏ ਆ, 1:09 ਤੇ ਵੀਡੀਓ ਬਣਾ ਰਹੇ ਆ। ਰਾਈਟ ਟਾਈਮ 1:09 ਹੋ ਗਏ ਆ। ਇੱਕ ਵਾਰੀ ਤੁਹਾਨੂੰ ਮੈਂ ਦੂਸਰੀ ਸਾਈਡ ਤੋਂ ਵੀ ਥਣ ਵਿਖਾ ਦੇਣਾ। ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਧਾਰ ਧੁਰ ਬਹੁਤ ਪੋਲੀ ਹੈ ਵੀਰੇ, ਸੀਲ ਵੀ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੀ ਮਾਂ ਇਹ ਵੀ ਜਮਾਂ ਨਹੀਂ ਹਿੱਲੀ ਜਮਾਂ।
ਹਾਂ, ਜਿਵੇਂ ਪਹਿਲਾਂ ਸੀਗੀ ਔਲ ਊਲ ਜਮਾਂ ਹੀ ਨਹੀਂ ਇਹਨਾਂ ਨੇ ਮੰਨੀ। ਤੇ ਬਾਕੀ ਇਹ ਰਵਾ ਆਪਣਾ ਯਾਨੀ ਦੀ 8 ਮਹੀਨੇ ਤੱਕ ਦੁੱਧ ਦਿੰਦੇ ਆ ਆਪਣੇ ਸਾਰੇ ਪਸ਼ੂ ਐ ਆ ਵੀ ਆਪਾਂ ਆਪ ਹੀ ਛੱਡੀ ਦੇ ਆ ਜ਼ਿਆਦਾਤਰ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਜੀ। ਦੋਸਤੋ, ਵੀਰ ਦੱਸਦਾ ਕਿ ਆਪਣੇ ਸਾਰੇ ਪਸ਼ੂ ਲੰਮਾ ਟਾਈਮ ਹੀ ਦੁੱਧ ਪਿਆਉਂਦੇ ਆ, 8 ਮਹੀਨੇ ਤੱਕ ਬਾਈ ਕਹਿੰਦਾ ਸਾਰੇ ਜਾਨਵਰ ਆਪਣੇ ਦੁੱਧ ਪਿਆਉਂਦੇ ਆ, ਆਪ ਹੀ ਡਰਾਈ ਕਰਦੇ ਆ। 90,000 ਮੁੱਲ ਆ, ਜਾਇਜ਼ ਹੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। 2 ਨੰਬਰ ਬਾਰੇ ਦੱਸ ਦਈਏ ਬਾਈ ਜੀ।
ਹਾਂਜੀ, ਇਹ ਦੂਜਾ ਸੂਆ ਆਪਣੇ ਵੈੜ ਆ, ਇਹ ਵੀ ਘਰ ਦੀ ਹੈ ਜੀ ਆਪਣੀ।
ਠੀਕ ਹੈ,
ਇਹ ਪਹਿਲੇ ਸੂਏ ਦੀ ਵੱਛੀ ਹੈ ਇਹਦੇ ਨਾਲ।
ਉਹ ਪਹਿਲੇ ਦੀ ਆ।
ਹਾਂਜੀ ਹਾਂ, ਇਹ ਤਾਂ ਰਾਤ ਹੀ ਸੂਈ ਹੈ ਜੀ, ਜੇਰ ਪੈ ਗਈ, ਉਹ ਸਾਹਮਣੇ ਪਈ ਹੈ ਜੀ।
ਸੂਈ ਨੂੰ ਸਮਾਂ ਇਹਨੂੰ ਜੇਰ ਪੈ ਗਈ ਜੀ। ਦੋਸਤੋ, ਜੇਰ ਪੈ ਗਈ, ਉਹ ਬੱਠਲ 'ਚ ਹੈ।
ਹਾਂ, ਮਗਰ ਵੱਛਾ ਜੀ ਇਹਦੇ, ਰਾਤ ਹੀ ਸੂਈ ਹੈ।
ਕਿੰਨਾ ਕੁ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਜੀ?
ਇਹਨੇ ਦਿੱਤਾ ਜੀ 24 ਕਿੱਲੋ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂ, ਜਿਹੜਾ ਕਹਿਣ ਨੂੰ ਕੁਛ ਮਰਜ਼ੀ ਕਹੀ ਚੱਲੋ, ਜਿਹੜਾ ਚੋਣ ਵਾਲਾ।
ਇੰਨਾ ਕੁ ਦੁੱਧ ਆਰਾਮ ਨਾਲ ਦੇ
ਹਾਂਜੀ ਹਾਂ, ਯਾਨੀ ਦੀ ਐਤਕੀ 25 ਤੋਂ ਪਲੱਸ ਹੀ ਚੱਲੂਗੀ।
ਹੱਥੀਂ ਚਵਾਈ ਕਰਦੇ ਸੀਗੇ ਮਸ਼ੀਨ ਤੇ?
ਹਾਂਜੀ ਹਾਂ, ਹੱਥੀਂ ਦੋਨੇ ਪਾਸੇ ਬਹਿ ਕੇ ਜੀ।
ਠੀਕ ਹੈ ਜੀ, ਕੱਢੀਏ ਬਾਹਰ ਨੂੰ ਮਾੜਾ ਜਿਹਾ।
ਹਾਂਜੀ ਹਾਂ, ਧਾਰ ਧੂਰ ਇਹਦੀ ਵੀ ਬਹੁਤ ਪੋਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਧਾਰ ਬੜੀ ਸੋਹਣੀ ਹੈ ਜੀ, ਵਧੀਆ ਸੋਹਣੀ
ਬਾਕੀ ਸੂਏ ਸੁਆਏ ਆ ਦੋਵੇਂ ਪਸ਼ੂ, ਅਗਲਾ ਚੋ ਕੇ ਲੈ ਜੇ। ਗੱਭਣ ਦਾ ਵਹਿਮ ਹੁੰਦਾ, ਪਤਾ ਨਹੀਂ ਕੀ ਨਿਕਲਣਾ ਵਿੱਚੋਂ, ਇਹ ਤਾਂ
ਹਾਂਜੀ
ਜੇਰ। ਜੇਰ ਵਿਖਾ ਦਿਆਂਗੇ ਫਿਰ।
ਸੂਈਆਂ ਸਵਾਈਆਂ ਹੈਗੀਆਂ, ਆਪਦਾ ਅਗਲਾ 2 ਟਾਈਮ 4 ਟਾਈਮ ਚੋ ਲੇ।
ਨਹੁੰ ਬਣਾਉਣ ਵਾਲੇ ਸੀ, ਸੂਈ ਕਰਕੇ ਸੂਣ ਵਾਲੀ ਕਰਕੇ ਬਣਵਾਏ ਨੀਗੇ, ਉਸ ਕਰਕੇ ਨਹੀਂ।
ਠੀਕ ਹੈ ਜੀ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਥਣ ਵੀ ਪੂਰਾ ਚੰਗਾ ਮੋਟਾ, ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। 1 ਨੰਬਰ ਪਹਿਲਾ ਸੂਆ ਪਲੂਣ ਕੱਟੀ ਹੈ, 2 ਨੰਬਰ ਦੂਜੇ ਸੂਏ ਵੈੜ ਸੂਈ ਹੈ, HF ਨਸਲ ਦੀ ਡੱਬੀ ਵੈੜ ਪ੍ਰਿੰਟ ਵਾਲੀ। ਚਾਰ ਹੀ ਥਣ ਹੈ ਹੱਥ ਦੀ ਚਵਾਈ ਵਾਲੇ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ। ਬਸ ਬੰਨ ਲਓ, ਕੋਈ ਗੱਲ ਨਹੀਂ ਜੀ। ਬਾਕੀ ਰੋਕ ਕੇ ਥਣ ਇਹਦੇ ਵੀ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ।
ਆ ਜੇਰ ਵੇਖ ਲਓ,
ਜੇਰ ਪੈ ਗਈ ਆ, ਤੁਹਾਨੂੰ ਪਹਿਲਾਂ ਵੀ ਵਿਖਾ ਦੀ ਆ, ਦੁਬਾਰਾ ਵੀ ਵਿਖਾ ਦਿੰਨੇ ਆ।
ਵਿਖਾ ਦੇ ਨਾ ਅਗਲਾ ਗੱਲ ਹੈ।
ਤੂੜੀ ਰੱਖੀ ਬੈਠੇ ਕੱਲੀ।
ਹੈਂ, ਆਹ ਅਗਲਾ ਤੂੜੀ ਰੱਖੀ ਬੈਠੇ ਆ ਭਰਾਵਾ।
ਸਹੀ ਹੈ,
ਐ
ਸਹੀ ਹੈ ਜੀ। ਆ ਦੋਸਤੋ ਜੇਰ ਤੇ ਉੱਦਾਂ ਮੱਖੀਆਂ ਮੁੱਖੀਆਂ ਬਹਿੰਦੀਆਂ ਹੋਣਗੀਆਂ ਤਾਂ ਤੂੜੀ ਪਾਤੀ ਹੋਣੀ ਉੱਪਰ।
ਹਾਂ, ਇਹ ਢੱਕੀ ਵੀ ਸੀਗੀ, ਇਹ ਤਾਂ ਐਂ ਤੂੜੀ ਸਿੱਟੀ ਵੀ ਥੱਲੇ ਉਵੇਂ ਹੀ ਫਿਰ ਇਕੱਠੀ ਕਰਕੇ ਬਹਿ ਹਾਂ,
ਠੀਕ ਹੈ ਜੀ।
ਬੱਚਾ ਛੋਟਾ ਹੀ ਹੈ।
ਮਗਰੇ ਦੇ ਵੱਛਾ, ਮੇਲ ਕਾਫ ਬਛੜਾ, ਥਣ ਭਾਂਡੇ ਦੀ ਸਾਫ ਸੁਥਰੀ ਆ।
ਹਾਂਜੀ।
ਧਾਰ ਤਾਂ ਬੜੀ ਸੋਹਣੀ ਹੈ।
ਚਵਾਈ ਬਾਈ ਦੱਸਦਾ ਪੂਰੀ ਚੰਗੀ ਆ, 24 ਲੀਟਰ ਵਾਂਗੂ ਦੁੱਧ ਬਾਈ ਦੱਸਦਾ ਕਿ ਚੋ ਲਿਆ ਆਪਾਂ ਇਹਦੇ ਥੱਲੋਂ। ਇਹਦਾ ਮੁੱਲ ਬਾਈ ਜਾਇਜ਼ ਜਿਹਾ?
ਇਹਦਾ ਮੁੱਲ ਜੀ 85,000।
ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ ਜੀ ਦੋਸਤੋ, 85,000 ਡਿਮਾਂਡ ਹੈ, ਮਾਨਤਾਨ ਹੋ ਜੂ। ਇਹ ਦੋ ਪਸ਼ੂ ਬਾਈ ਦੇ ਸੇਲ ਹੈ, ਬਿਲਕੁਲ ਜਾਇਜ਼ ਜੀ ਕੀਮਤ ਦੇ ਆ। ਨਵਾਂ ਹਾਣ ਪਸ਼ੂ ਆ, ਕੋਈ ਵਧੀਆ 5-5 7-7 ਸੂਵੇ ਕਰਮਾਂ ਵਾਲੀ ਵਧੀਆ ਦੁੱਧ ਪਿਆ ਜਾਣਗੇ। ਝੋਟੀ ਦਾ 90,000 ਮੁੱਲ ਹੈ, ਵੈੜ ਦਾ 85,000 ਮੁੱਲ ਹੈ। ਇਹ ਜੋੜਾ ਨਗਾਂ ਦਾ ਸੇਲ ਹੈ, ਘਰੇਲੂ ਪਸ਼ੂ ਹੈ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਨਗ ਪਸੰਦ ਆਉਂਦਾ, ਜੇ ਕੋਈ ਭੈਣ ਭਰਾ ਝੋਟੀ ਲੈਣ ਦਾ ਚਾਹਵਾਨ ਆ, ਸੂਈ ਸਵਾਈ ਝੋਟੀ ਹੈ, 10 ਕਿਲੋ ਅੱਜ ਦੁੱਧ ਤਿਆਰ ਹੈ, 15-16 ਕੁ ਦਿਨਾਂ ਦੀ ਸੂਈ ਹੈ, ਮਗਰ ਇਹਦੇ ਕੱਟੀ ਆ। ਦੋਸਤੋ, ਬਗਾਨਾ ਬੰਦਾ ਕਰਕੇ ਥੋੜਾ ਜਿਹਾ ਪਸ਼ੂ ਕਰਦਾ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਕੋਟਲਾ ਰਾਇਕਾ,
ਪੁਰਾਣਾ ਚੰਗੀ ਆ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਕੋਟਲੇ ਆ, ਕੋਟਲਾ ਮੇਹਰ ਸਿੰਘ ਵਾਲਾ ਤੇ ਆ ਕੋਟਲਾ ਰਾਇਕਾ। ਕੋਟਲਾ ਰਾਇਕਾ ਪਿੰਡ ਚੋਂ ਵੀਡੀਓ ਬਣਾ ਰਹੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਲਗਾਤਾਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਗੁਰਸਿੱਖ ਪਰਿਵਾਰ ਹੈ, ਜੋੜਾ ਪਸ਼ੂਆਂ ਦਾ ਸੇਲ ਹੈ, ਘਰੇਲੂ ਨਗ ਹੈ, ਕੋਈ ਵਪਾਰ ਦਾ ਕੰਮ ਨਹੀਂ।
ਸਾਰੇ ਪਸ਼ੂ ਬਈ ਘਰ ਦੇ ਹੀ ਆ ਆਪਣੇ, ਯਾਨੀ ਦੀ ਆ ਕੱਟੀਆਂ ਜਿਵੇਂ ਹੁਣ ਹੈਗੀਆਂ ਆ ਵੀ ਸਾਰੀਆਂ ਮੱਝਾਂ ਆਪਣੇ ਘਰੇ ਜੰਮੀਆਂ ਹੋਈਆਂ ਸਾਰੀਆਂ।
ਠੀਕ ਹੈ।
ਹਾਂ, ਕੋਈ ਵੀ ਪਸ਼ੂ ਆਪਣੇ ਬਾਹਰ ਨਹੀਂ।
ਸਹੀ ਆ।
ਇਹਦਾ ਹੁਣ ਪਸ਼ੂ ਜ਼ਿਆਦੇ ਆ ਥੋੜੇ ਜਿਹੇ ਤੇ ਆਏ ਸਾਲ ਇੱਕ ਦੋ ਪਸ਼ੂ ਵੇਚ ਦਈਦੇ।
ਇਹਦਾ 12 ਲੀਟਰ ਦੁੱਧ ਪਾਏ ਦੀ ਸਾਡੇ ਪਰਚੀ ਵੀ ਪਈ ਹੂ, ਯਾਨੀ ਡੰਗ ਦਾ 12-13 ਲੀਟਰ ਆਰਾਮ ਨਾਲ।
ਆਹ ਇਹ ਤਾਂ ਦੇ ਦਿੰਦਾ ਬਾਪੂ, ਬਾਕੀ ਅੱਗੇ ਸੇਵਾ ਦਾ।
ਹਾਂ, ਬਾਕੀ ਦੁੱਧ ਤਾਂ ਬਈ ਸੇਵਾ ਦਾ, ਸਹੀ ਗੱਲ ਆ। ਜਿਵੇਂ ਹੁਣ ਮੂਹਰੇ ਸਿਆਲ ਆਉਣਾ, ਦੁੱਧ ਤਾਂ ਜਾਂਦੇ।
ਸਾਡੇ ਸਾਨੂੰ ਝਾਗਾ ਹੀ ਵੱਧ ਦੇਊਗੀ ਇਹ।
ਹਾਂ, ਦੁੱਧ ਤਾਂ ਐਤਕੀ ਜ਼ਿਆਦਾ ਦੇਊਗੀ, ਤੁਹਾਨੂੰ ਪਤਾ ਹੀ ਹੈ ਦੂਜੇ ਸੂਏ ਪਸ਼ੂ ਵੱਧਦਾ ਹੀ ਆ।
ਠੀਕ ਹੈ ਜੀ। ਸਹੀ ਹੈ ਜੀ। ਦੋਸਤੋ, ਇਹ ਸਾਰੇ ਪਸ਼ੂ ਬਾਈ ਕਹਿੰਦਾ ਆਪਣੇ ਘਰ ਦੇ ਆ। ਜਿਹੜੀਆਂ ਵੱਡੀਆਂ ਮੱਝਾਂ ਨਾ, ਇਹ ਵੀ ਇਹਨਾਂ ਕੱਟੀਆਂ ਵਰਗੀਆਂ ਹੁੰਦੀਆਂ ਸੀ। ਬਾਈ ਕਹਿੰਦਾ ਸਾਰੀਆਂ ਘਰ ਦੀਆਂ ਜੰਪਲ ਆ, ਹੁਣ ਤਾਂ ਚਲੋ ਵੱਡੀਆਂ ਹੋ ਗਈਆਂ ਆ। ਮਗਰ ਇਹਨਾਂ ਦੇ ਗਾਂਹ ਬੱਚੇ ਆ ਗਏ ਆ।
ਇਹਦੀ ਮਾਂ ਵੀ ਆਪਾਂ ਜੋੜਾ ਵੇਚਿਆ ਸੀ ਉਦੋਂ, ਇੱਕ ਇਹਦੀ ਮਾਂ, ਇੱਕ ਉਹ ਪਰਾਂ ਝੋਟੀ ਸੂਣ ਵਾਲੀ ਆ, ਇਹ ਵੀ ਝੋਟੀ ਬਹੁਤ ਚੰਗੀ ਆ।
ਠੀਕ
ਉਦੋਂ ਆਪਾਂ ਦੋ ਝੋਟੀਆਂ ਉਦੋਂ ਵੇਚੀਆਂ ਸੀ, ਉਹ ਵੀ ਆਪਣੇ ਘਰੇ ਹੀ ਜੰਮੀਆਂ ਸੀਗੀਆਂ ਸਾਰੀਆਂ।
ਠੀਕ ਹੈ ਜੀ,
ਇੱਕ ਪੰਜ ਪੰਜ ਪੰਜ
ਆਹ ਝੋਟੀ ਸੀਗੀ, ਇਹਦੀ ਮਾਂ ਸੀਗੀ, ਬਹੁਤ ਚੰਗੀ ਸੀਗੀ ਉਹ ਵੀ, 16 ਕਿਲੋ ਪਹਿਲਾਂ ਨੇ ਦਿੱਤਾ ਸੀ, ਇਹਨੇ ਵੀ ਹੁਣ 18 ਕਿਲੋ ਦਿੱਤਾ ਐਤਕੀ।
ਠੀਕ ਹੈ ਜੀ, ਸਹੀ ਹੈ ਜੀ,
ਦੂਜੇ ਸੂਏ ਵਾਸਤੇ ਹੁਣ ਸੂਣ ਦੇ ਵਿੱਚ ਇਹ 2 ਮਹੀਨੇ ਰਹਿ ਗਏ।
ਸਹੀ ਹੈ ਜੀ।
ਬਹੁਤ ਚੰਗੀ ਝੋਟੀ ਹੈ।
ਇਹ ਦੋ ਪਸ਼ੂ ਸੇਲ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਫੋਨ ਨੰਬਰ ਸਕਰੀਨ ਤੇ ਹੈ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਤੁਹਾਨੂੰ ਦੱਸ ਹੀ ਦਿੱਤਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ।